ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਥਾਣੇ 'ਚ ਸ਼ਿਕਾਇਤ ਦਿੱਤੀ ਗਈ ਹੈ ਤੇ ਕੀ ਹੁਣ ਕੇਜਰੀਵਾਲ ਤੇ ਭਗਵੰਤ ਮਾਨ ਦੇ ਉੱਪਰ ਪਰਚਾ ਦਰਜ ਹੋਵੇਗਾ, FIR ਦਰਜ ਹੋਵੇਗੀ? ਇਹ ਪੂਰਾ ਮਾਮਲਾ ਕੀ ਹੈ, ਤੁਹਾਨੂੰ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਮਿੱਤਰ ਪਿਆਰਿਓ, ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ, ਚਾਰਾਂ ਦੇ ਉੱਪਰ ਆਪਾਂ ਗੱਲ ਕਰਨੀ ਹੈ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਨਿਸ਼ਾਨ ਹੈ, ਉਹਨੂੰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਛੇਤੀ ਛੇਤੀ ਨਵੀਂ ਜਾਣਕਾਰੀ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਪਹਿਲਾਂ ਤਾਂ ਵੱਡੀ ਖਬਰ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਥਾਣੇ ਸ਼ਿਕਾਇਤ ਦਿੱਤੀ ਗਈ ਹੈ, ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਬਹੁਤ ਵੱਡਾ ਕਾਂਡ ਪੰਜਾਬ ਦੇ ਵਿੱਚ ਵਾਪਰਿਆ ਹੈ ਔਰ ਉਸ ਕਾਂਡ ਦੇ ਬਾਰੇ ਵੱਡਾ ਦੋਸ਼ ਲੱਗਿਆ ਹੈ ਕਿ ਪੁਲਿਸ, ਲੀਡਰ ਤੇ ਗੈਂਗਸਟਰ ਆਪਸ ਦੇ ਵਿੱਚ ਮਿਲੇ ਹੋਏ ਨੇ। ਇਹ ਵੱਡਾ ਦੋਸ਼ ਲੱਗਿਆ ਹੈ। ਕਿਹਨੇ ਲਾਇਆ ਹੈ ਤੇ ਕਿਹੜੇ ਕਾਂਡ ਬਾਰੇ ਹੈ, ਪੂਰੀ ਗੱਲ ਆਪਾਂ ਅੱਗੇ ਕਰਦੇ ਹਾਂ। ਤੀਜੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਅੱਜ ਇੱਕ ਨਵਾਂ ਫੈਸਲਾ ਕੱਢ ਮਾਰਿਆ ਹੈ ਔਰ ਉਹਦੇ ਉੱਪਰ ਤਰ੍ਹਾਂ ਤਰ੍ਹਾਂ ਦੀ ਚਰਚਾ ਹੋ ਰਹੀ ਹੈ, ਉਹਦੇ ਤੇ ਵੀ ਆਪਾਂ ਗੱਲ ਕਰਦੇ ਹਾਂ। ਤੇ ਚੌਥੀ ਖਬਰ ਹੈ ਕਿ ਅੱਜ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦਿਆ ਗਿਆ ਸੀ। ਇਜਲਾਸ ਦੇ ਵਿੱਚ ਕੀ ਕੁਝ ਹੋਇਆ? ਇਜਲਾਸ ਇੰਨਾ ਕੁ ਸੀ, ਉਹਦੇ ਤੇ ਵੀ ਰੌਲਾ ਪਿਆ। ਗੱਲ ਆਪਾਂ ਅੱਗੇ ਕਰਦੇ ਹਾਂ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੋਨਾਂ ਦੀ ਚੰਡੀਗੜ੍ਹ ਦੇ ਥਾਣੇ ਦੇ ਵਿੱਚ ਸ਼ਿਕਾਇਤ ਕੀਤੀ ਗਈ ਹੈ, ਸ਼ਿਕਾਇਤ ਦਿੱਤੀ ਗਈ ਹੈ ਔਰ ਇਹਨਾਂ ਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ ਹੈ। ਭਾਈ, ਇਹ ਸ਼ਿਕਾਇਤ ਦਿੱਤੀ ਹੈ ਕਾਂਗਰਸ ਦੇ ਜਿਹੜੇ ਸੀਨੀਅਰ ਆਗੂ ਹੈ ਪ੍ਰਤਾਪ ਸਿੰਘ ਬਾਜਵਾ, ਜਿਹੜੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ, ਉਹਨਾਂ ਨੇ। ਮਾਮਲਾ ਕੀ ਹੈ? ਪਿਛਲੇ ਦਿਨੀ ਤੁਹਾਨੂੰ ਪਤਾ ਹੈ, ਬਿਕਰਮ ਮਜੀਠੀਆ ਅਕਾਲੀ ਦਲ ਦਾ ਆਗੂ ਫੜਿਆ ਗਿਆ, ਉਹਦੇ ਉੱਪਰ ਤਰ੍ਹਾਂ ਤਰ੍ਹਾਂ ਦੀ ਬਿਆਨਬਾਜ਼ੀ ਹੋਈ ਹੈ। ਪੰਜਾਬ ਸਰਕਾਰ ਨੇ ਦਾਅਵੇ ਕੀਤੇ ਕਿ ਵੇਖੋ ਜੀ, ਅਸੀਂ ਵੱਡੀਆਂ ਮੱਛੀਆਂ ਨੂੰ ਹੱਥ ਪਾ ਲਿਆ, ਯੁੱਧ ਨਸ਼ਿਆਂ ਦੇ ਵਿਰੁੱਧ ਹੁਣ ਵੱਡੀਆਂ ਮੱਛੀਆਂ ਕਾਬੂ ਕਰ ਲਈਆਂ। ਤੇ ਇਹਦੇ ਵਿੱਚ ਸਵਾਲ ਇਹ ਵੀ ਉੱਠੇ ਸੀ ਬਈ ਬਿਕਰਮ ਮਜੀਠੀਆ ਦੇ 11 ਦਿਨ ਦੇ ਰਿਮਾਂਡ 'ਚ ਉਹਦੇ ਕੋਲੋਂ ਨਸ਼ਾ ਤਸਕਰੀ ਸੰਬੰਧੀ ਕੁਝ ਵੀ ਬਰਾਮਦ ਇਹਨਾਂ ਨੇ ਕੀਤਾ ਨਹੀਂ। ਦੂਜੇ ਪਾਸੇ ਬਿਆਨ ਚਰਨਜੀਤ ਚੰਨੀ ਨੇ ਦਿੱਤਾ, ਪ੍ਰਤਾਪ ਸਿੰਘ ਬਾਜਵਾ ਨੇ ਦਿੱਤਾ, ਰਾਜਾ ਵੜਿੰਗ ਨੇ ਦਿੱਤਾ, ਸੁਖਪਾਲ ਸਿੰਘ ਖਹਿਰਾ ਨੇ ਦਿੱਤਾ, ਸੁਨੀਲ ਜਾਖੜ ਨੇ ਦਿੱਤਾ। ਤੇ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਥਾਣੇ ਸ਼ਿਕਾਇਤ ਇਸ ਗੱਲ ਦੀ ਦਿੱਤੀ ਹੈ, ਉਹ ਕਹਿੰਦਾ ਜਿਹੜਾ ਮਜੀਠੀਏ ਬਾਰੇ ਮੈਂ ਬਿਆਨ ਦਿੱਤਾ ਹੈ, ਉਹਨੂੰ ਭਗਵੰਤ ਮਾਨ ਤੇ ਇਹਨਾਂ ਦੀ ਪਾਰਟੀ ਨੇ ਤੋੜ ਮਰੋੜ ਕੇ, ਕੱਟ ਵੱਢ ਕਰਕੇ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਪਾਇਆ, ਜਿਹਦੇ ਨਾਲ ਮੇਰੀ ਛਵੀ ਖਰਾਬ ਹੋਈ ਹੈ। ਤੇ ਇਹਨਾਂ ਦੇ ਉੱਪਰ ਅੱਜ ਉਹ ਕਹਿੰਦਾ ਮੈਂ ਸ਼ਿਕਾਇਤ ਦਿੱਤੀ ਹੈ ਜਿਹੜਾ ਚੰਡੀਗੜ੍ਹ ਦਾ ਥਾਣਾ ਹੈ, ਔਰ ਮੈਂ ਮੰਗ ਕੀਤੀ ਹੈ ਕਿ ਇਹਨਾਂ ਤੇ ਪਰਚਾ ਦਰਜ ਕਰਕੇ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ।
ਹੁਣ ਵੇਖਣਾ ਇਹ ਆ ਕਿ ਪਰਚਾ ਦਰਜ ਹੋਊਗਾ ਕਿ ਨਹੀਂ। ਪਹਿਲਾਂ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਆਪ ਹੀ ਕਹਿਤਾ, ਉਹ ਕਹਿੰਦਾ ਮੈਨੂੰ ਪਤਾ ਪੁਲਿਸ ਨੇ ਇਹਨਾਂ ਤੇ ਪਰਚਾ ਦਰਜ ਨਹੀਂ ਕਰਨਾ। ਉਹ ਕਹਿੰਦਾ ਇੱਕ ਮੁੱਖ ਮੰਤਰੀ ਹੈ, ਦੂਜਾ ਪਾਰਟੀ ਦਾ ਮੁਖੀ ਹੈ, ਤੇ ਨਾਲ ਹੀ ਸ਼ਿਕਾਇਤ ਉਹਨਾਂ ਨੇ ਅਮਨ ਅਰੋੜਾ ਤੇ ਵੀ ਦਿੱਤੀ ਹੈ। ਪਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਇਹਦੇ ਤੇ ਜਵਾਬ ਆਇਆ। ਪੱਤਰਕਾਰਾਂ ਨੇ ਪੁੱਛਿਆ ਵੀ ਤੁਹਾਡੀ ਸ਼ਿਕਾਇਤ ਦਿੱਤੀ ਗਈ ਹੈ। ਭਗਵੰਤ ਮਾਨ ਸਾਹਿਬ ਨੇ ਸ਼ਿਕਾਇਤ ਦੇ ਮੁੱਦੇ ਤੇ ਤਾਂ ਅੱਗੋਂ ਕੋਈ ਤੱਥਦਾਇਕ, ਕੋਈ ਪੁਖਤਾ ਗੱਲ ਨਹੀਂ ਕੀਤੀ। ਮਾਨ ਸਾਹਿਬ ਨੇ ਇੱਧਰ ਨੂੰ ਘੁਮਾ ਲਈ, ਉੱਧਰ ਨੂੰ, ਕਹਿੰਦੇ ਵੇਖੋ ਐਵੇਂ ਕਰੀ ਜਾਂਦੇ ਨੇ ਵੀ ਪਰਚਾ ਦਰਜ ਹੋਣਾ ਨਹੀਂ, ਤੇ ਕਹਿੰਦੇ ਫਿਰ ਤੁਸੀਂ ਸ਼ਿਕਾਇਤ ਕਿਉਂ ਦਿੱਤੀ? ਜੇ ਤੁਹਾਨੂੰ ਵਿਸ਼ਵਾਸ ਨਹੀਂ, ਜੇ ਤੁਹਾਨੂੰ ਕੌਨਫੀਡੈਂਸ ਹੀ ਹੈ ਨਹੀਂ, ਤਾਂ ਫਿਰ ਸ਼ਿਕਾਇਤ ਨਹੀਂ ਸੀ ਦੇਣੀ। ਸ਼ਿਕਾਇਤ ਦਿੱਤੀ ਤੇ ਕੌਨਫੀਡੈਂਸ ਰੱਖੋ। ਵੇਖੋ, ਇਹ ਗੱਲ ਨਹੀਂ ਹੁੰਦੀ। ਗੱਲ ਹੈ ਕਿ ਸੀਐਮ ਮੁੱਖ ਮੰਤਰੀ ਪਾਵਰ ਹੁੰਦਾ ਹੈ, ਉਹਦੇ ਤੇ ਪਰਚਾ ਦਰਜ ਕਰਨਾ ਇੰਨਾ ਸੌਖਾ ਨਹੀਂ। ਇਸ ਕਰਕੇ ਪ੍ਰਤਾਪ ਬਾਜਵਾ ਨੇ ਕਿਹਾ, ਕਿਉਂਕਿ ਉਹਨਾਂ ਦੀਆਂ ਸਰਕਾਰਾਂ ਵੇਲੇ ਵੀ ਐਂ ਚੱਲਦਾ ਰਿਹਾ। ਸੋ ਮਿੱਤਰ ਪਿਆਰਿਓ, ਇਹਦੇ ਤੇ ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਹੁਣ ਦੂਜਾ ਪੰਜਾਬ ਦੇ ਵਿੱਚ ਵੱਡਾ ਕਾਂਡ ਅਬੋਹਰ ਦੇ ਵਿੱਚ ਵਾਪਰਿਆ, ਜਦੋਂ ਅਬੋਹਰ ਦੇ ਵਿੱਚ ਸੰਜੇ ਵਰਮਾ, ਇੱਕ ਕੱਪੜਾ ਵਪਾਰੀ ਦੀ ਜਿਹੜੀ ਹੱਤਿਆ ਕੀਤੀ ਗਈ, ਉਸ ਤੋਂ ਬਾਅਦ ਪੁਲਿਸ ਨੇ ਦਾਅਵਾ ਕੀਤਾ ਅਸੀਂ ਐਨਕਾਊਂਟਰ ਕਰਤਾ ਗੈਂਗਸਟਰਾਂ ਦਾ। ਉਹਦੇ ਤੇ ਪੈ ਗਿਆ ਵੱਡਾ ਰੌਲਾ, ਚੁਫੇਰਿਓਂ ਰੌਲਾ ਪੈ ਗਿਆ। ਉਸ ਐਨਕਾਊਂਟਰ ਨੂੰ ਝੂਠਾ ਫੇਕ ਐਨਕਾਊਂਟਰ ਕਿਹਾ ਜਾ ਰਿਹਾ। ਇੰਨਾ ਹੀ ਨਹੀਂ, ਕਥਿਤ ਗੈਂਗਸਟਰਾਂ ਵੱਲੋਂ ਇੱਕ ਕਥਿਤ ਪੋਸਟ ਪਾਈ ਗਈ ਸੋਸ਼ਲ ਮੀਡੀਆ ਤੇ। ਉਹਨਾਂ ਕਥਿਤ ਗੈਂਗਸਟਰਾਂ ਨੇ ਵੀ ਇਹ ਕਿਹਾ ਵੀ ਬਿਲਕੁਲ ਬੇਕਸੂਰ ਬੰਦੇ ਮਾਰੇ ਨੇ, ਜਿਨ੍ਹਾਂ ਨੇ ਅਸੀਂ ਕਾਂਡ ਕੀਤਾ, ਸਾਨੂੰ ਤਾਂ ਇਹ ਕੁਝ ਕਿਹਾ ਨਹੀਂ। ਤਾਂ ਉਹਦੇ ਵਿੱਚ ਪੁਲਿਸ ਜਿਹੜੀ ਸਵਾਲਾਂ ਦੇ ਘੇਰੇ 'ਚ ਆਈ। ਕਿਉਂ? ਅੱਜ ਜਿਹੜੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਉਹਨਾਂ ਨੇ ਵੀ ਕਿਹਾ, ਕਹਿੰਦੇ ਬਿਲਕੁਲ ਝੂਠਾ ਫੇਕ ਐਨਕਾਊਂਟਰ ਕੀਤਾ, ਪੁਲਿਸ ਨੇ ਝੂਠੀ ਕਹਾਣੀ ਘੜੀ ਹੈ। ਕੱਲ੍ਹ ਮਾਨਕ ਗੋਇਲ ਨੇ ਵੀ ਬੋਲਿਆ, ਹੋਰ ਵੀ ਕਿੰਨੇ ਬੋਲ ਚੁੱਕੇ ਨੇ। ਵੇਖੋ, ਕਿਹਾ ਇਹ ਜਾ ਰਿਹਾ ਕਿ ਪੁਲਿਸ ਇਹ ਦੱਸਦੀ ਹੈ ਕਿ ਅਸੀਂ ਨਾ ਜਿਹੜੇ ਦੋ ਮੁੰਡੇ ਫੜੇ ਸੀ, ਜਸਪ੍ਰੀਤ ਤੇ ਰਾਮ, ਜਿਨ੍ਹਾਂ ਨੇ ਉਹਨਾਂ ਨੂੰ ਕਾਰ ਤੇ ਛੱਡਿਆ ਸੀ ਪਾਸੇ, ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਤੇ ਉਹ ਕਹਿੰਦੇ ਉਹਨਾਂ ਤੋਂ ਅਸੀਂ ਹਥਿਆਰ ਰਿਕਵਰ ਕਰਾਉਣ ਦੇ ਲਈ ਇੱਕ ਸੁੰਨਸਾਨ ਜਗ੍ਹਾ ਦੇ ਉੱਪਰ, ਪੰਜ ਪੀਰ ਜਗ੍ਹਾ, ਉੱਥੇ ਲੈ ਕੇ ਗਏ। ਉੱਥੇ ਉਹਨਾਂ ਦੇ ਤਿੰਨ ਸਾਥੀ ਪਹਿਲਾਂ ਤੋਂ ਹੀ ਹਥਿਆਰ ਲੱਭ ਰਹੇ ਸੀ ਤੇ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਤੀ। ਤੇ ਕਹਿੰਦੇ ਫੇਰ ਜਵਾਬੀ ਫਾਇਰਿੰਗ ਜਦੋਂ ਅਸੀਂ ਕੀਤੀ ਤੇ ਜਿਹੜੇ ਬੰਦੇ ਅਸੀਂ ਫੜੇ ਹੋਏ ਸੀ ਉਹ ਮਰ ਗਏ। ਵਾਹ ਜੀ ਵਾਹ! ਹੁਣ ਪੁਲਿਸ ਦੀ ਇਹ ਗੱਲ ਕਿਸੇ ਦੇ ਹਜਮ ਨਹੀਂ ਆ ਰਹੀ। ਪਤਾ ਨਹੀਂ ਪੁਲਿਸ ਦੇ ਕਿਹੜੇ ਇੰਟੈਲੀਜੈਂਟ ਬੰਦੇ ਨੇ ਸਟੋਰੀ ਬਣਾਈ ਆ, ਸਮਝ ਨਹੀਂ ਪੰਜਾਬ ਨੂੰ ਆ ਰਹੀ। ਕਿਉਂਕਿ ਜਿਹੜੇ ਬੰਦੇ ਪੁਲਿਸ ਨੇ ਦੋ ਮੁੰਡੇ ਫੜੇ ਸੀ, ਜੇਕਰ ਉਹ ਉਹਨਾਂ ਤਿੰਨ ਬੰਦਿਆਂ ਦੀ ਗੋਲੀ ਨਾਲ ਮਰੇ ਨੇ ਜਿਹੜੇ ਉੱਥੇ ਹਥਿਆਰ ਲੱਭਦੇ ਸੀ, ਉਹ ਤਾਂ ਪੁਲਿਸ ਤੋਂ ਜੇ ਫੜੇ ਨਹੀਂ ਗਏ, ਜੇ ਉਹ ਭੱਜ ਗਏ ਤਾਂ ਫਿਰ ਇੰਨੀ ਪੁਲਿਸ ਉੱਥੇ ਕਰਦੀ ਕੀ ਪਈ ਸੀ? ਕੀ ਪੁਲਿਸ ਕੋਲ ਕੋਈ ਹਥਿਆਰ ਨਹੀਂ ਸੀ? ਜਿਹੜੇ ਬੰਦੇ ਪੁਲਿਸ ਨੇ ਫੜੇ ਸੀ, ਉਹ ਤਾਂ ਪੁਲਿਸ ਕਹਿੰਦੀ ਮਰ ਗਏ, ਉਹ ਤਿੰਨੋਂ ਫਿਰ ਭੱਜ ਗਏ। ਵਾਹ ਜੀ ਵਾਹ, ਪੁਲਿਸ ਦੀ ਇਹ ਕਹਾਣੀ ਕਿਸੇ ਦੇ ਗਲੇ ਉਤਰ ਨਹੀਂ ਰਹੀ। ਪੁਲਿਸ ਨੂੰ ਲੱਗ ਰਿਹਾ ਕਿ ਅਸੀਂ ਠੀਕ ਕੀਤਾ, ਪਰ ਸਵਾਲ ਵੱਡਾ ਬਣ ਗਿਆ। ਸੋ ਇਹਦੇ ਉੱਪਰ ਅੱਜ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਰਾਂ ਨੇ ਐਲਾਨ ਕੀਤਾ ਕਿ 26 ਜੁਲਾਈ ਇਸ ਮਹੀਨੇ ਨੂੰ ਉਹ ਕਹਿੰਦੇ ਅਸੀਂ ਸੰਗਰੂਰ ਦੇ ਵਿੱਚ ਇੱਕ ਵੱਡਾ ਲੋਕ ਇਕੱਠ ਕਰ ਰਹੇ ਹਾਂ, ਜਿਹੜਾ ਪੰਜਾਬ 'ਚ ਪੁਲਸੀਆ ਰਾਜ ਬਣਾਇਆ ਜਾ ਰਿਹਾ। ਉਹ ਕਹਿੰਦੇ ਪੁਲਿਸ ਕਰਦੀ ਕੁਝ ਪਈ ਨਹੀਂ ਤੇ ਬਿਨਾਂ ਗੱਲੋਂ ਰੋਜ਼ ਐਨਕਾਊਂਟਰ, ਰੋਜ਼ ਐਨਕਾਊਂਟਰ, ਰੋਜ਼ ਐਨਕਾਊਂਟਰ, ਵਾਰਦਾਤਾਂ ਰੁਕ ਨਹੀਂ ਰਹੀਆਂ, ਘਟਨਾਵਾਂ ਰੁਕ ਨਹੀਂ ਰਹੀਆਂ, ਜਿਹੜੇ ਉਹੋ ਜਿਹੇ ਅਨਸਰ ਉਹਨਾਂ ਨੂੰ ਕੋਈ ਡਰ ਪੈ ਨਹੀਂ ਰਿਹਾ, ਤਾਂ ਫਿਰ ਪੁਲਿਸ ਦੀਆਂ ਇਹਨਾਂ ਕਾਰਵਾਈਆਂ ਦਾ ਮਤਲਬ ਕੀ ਹੈ? ਇਹ ਰਜਿੰਦਰ ਦੀਪ ਸਿੰਘ ਵਾਲਾ ਨੇ ਅੱਜ ਕਿਹਾ। ਹੁਣ ਅਗਲੀ ਖਬਰ ਕਿ ਅੱਜ ਪੰਜਾਬ ਦੀ ਵਿਧਾਨ ਸਭਾ ਦਾ ਇਜਲਾਸ, 2 ਰੋਜ਼ਾ ਇਜਲਾਸ ਸ਼ੁਰੂ ਹੋਇਆ। ਉਹ ਚੱਲਿਆ ਕੀ? ਚੱਲਿਆ ਤਾਂ ਚੱਲਦਾ ਤਾਂ ਕੁਛ ਤਾਂ ਜੇ ਇਜਲਾਸ ਚੱਲਦਾ। ਥੋੜਾ ਜਿਹਾ ਟਾਈਮ, ਕੁਝ ਕੁ ਮਿੰਟ ਇਜਲਾਸ ਚੱਲਿਆ, ਸ਼ਰਧਾਂਜਲੀਆਂ ਦਿੱਤੀਆਂ ਕੁਝ ਜਿਹੜੇ ਮ੍ਰਿਤਕ ਪਿਛਲੇ ਦਿਨੀ ਛੱਡ ਗਏ ਧਰਤੀ ਨੂੰ, ਸ਼ਰਧਾਂਜਲੀਆਂ ਦਿੱਤੀਆਂ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਇੰਟਰੋਡਿਊਸ ਕੀਤਾ ਨਵਾਂ ਕਾਨੂੰਨ, ਰੌਲਾ ਬਹੁਤ ਪੈ ਗਿਆ ਤੇ ਉਦੋਂ ਬਾਅਦ ਫਿਰ ਜਿਹੜਾ ਸੈਸ਼ਨ ਹੈ ਉਹ ਵਿਧਾਨ ਸਭਾ ਇੱਕ ਵਾਰ ਰੋਕ ਦਿੱਤੀ ਗਈ। ਤੇ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਜਿੰਨੀ ਛੇਤੀ ਆਮ ਆਦਮੀ ਪਾਰਟੀ ਦਾ ਇਜਲਾਸ ਖਤਮ ਹੋ ਗਿਆ ਅੱਜ ਦਾ, ਕਹਿੰਦਾ ਇੰਨੀ ਛੇਤੀ ਇਹਨਾਂ ਦਾ ਵੀ ਭੋਗ ਪੈ ਜਾਣਾ ਪੰਜਾਬ 'ਚ। ਹੁਣ ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖਿਓ। ਤੇ ਅਗਲੀ ਖਬਰ, ਲਾਸਟ ਖਬਰ, ਕਪਿਲ ਸ਼ਰਮਾ, ਕਮੇਡੀ ਦਾ ਕਿੰਗ, ਉਹਦਾ ਕੈਨੇਡਾ ਦੇ ਵਿੱਚ ਇੱਕ ਕੈਫੇ ਹੈ, ਕਪਿਸ ਕੈਫੇ ਦੇ ਨਾਂ ਨਾਲ ਉਹ ਮਸ਼ਹੂਰ ਹੈ, ਤਾਂ ਰੈਸਟੋਰੈਂਟ ਕਹਿ ਸਕਦੇ ਹੋ ਤੁਸੀਂ, ਤਾਂ ਉਹਦੇ ਉੱਪਰ ਫਾਇਰਿੰਗ ਹੋਈ ਹੈ। ਤਾਂ ਫਾਇਰਿੰਗ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ, ਜਿਹਦੇ 'ਚ ਕੁਝ ਸਿੱਖ ਨੌਜਵਾਨਾਂ ਨੇ ਆਪਣਾ ਨਾਂ ਲਿਖਿਆ ਹੈ ਤੇ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਕਪਿਲ ਸ਼ਰਮਾ ਦੇ ਕਮੇਡੀ ਸ਼ੋਅ 'ਚ ਨਿਹੰਗ ਸਿੰਘਾਂ ਬਾਰੇ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ ਜਿਹੜੀਆਂ ਸਾਨੂੰ ਪਸੰਦ ਨਹੀਂ ਆਈਆਂ, ਇਸ ਕਰਕੇ ਅਸੀਂ ਫਾਇਰਿੰਗ ਕੀਤੀ ਹੈ ਤੇ ਜੇ ਇਹ ਬਾਜ ਨਾ ਆਏ ਤੇ ਅਸੀਂ ਫਿਰ ਰੋਕਣ ਦੇ ਲਈ ਕੋਸ਼ਿਸ਼ ਕਰਾਂਗੇ। ਇਹਨਾਂ ਤਮਾਮ ਖਬਰਾਂ ਦੇ ਉੱਪਰ ਆਪਾਂ ਚਰਚਾ ਕੀਤੀ ਹੈ। ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਹਨਾਂ ਦੇ ਉੱਪਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।